ਇੱਥੇ ਲਿਆਓ, ਇੱਥੇ ਇੱਥੇ ਕਰਨੇ ਪਤਾ ਵੀ ਲੱਗੇ, ਪ੍ਰਾਹੁਣਾ ਵੀ ਪਤਾ ਚੈੱਕ ਕਰਕੇ ਵਿੱਚ ਟਰੈਕਟਰ ਦੇ ਵੀ। ਪੈਂਕੇ ਯਾਰ ਗੰਗੂ ਪੱਟ ਬਣ ਜਾਣਗੇ ਜਿਹੜੇ ਬੰਦੇ ਨੇ ਦੋ ਗੇੜੇ ਮਗਰ ਦੇ ਤੇ। ਦੇਖ ਵਿੱਚ ਬਹਿੰਦਾ ਪੈਰ। ਮੰਨ ਲਓ ਅੱਜ ਨਾ ਇੱਕ ਨਵੀਂ ਜਮਾ ਚੀਜ਼ ਚਲਾ ਕੇ ਦੇਖਦੇ ਆ, ਜਿਹੜੀ ਮੈਂ ਚੱਲਦੀ ਨਹੀਂ ਦੇਖੀ, ਬਾਹਲਿਆਂ ਨੇ ਨਹੀਂ ਚੱਲਦੀ ਦੇਖੀ ਹੋਣੀ। ਆਪਾਂ ਚਲਾਉਣ ਲੱਗੇ ਆ ਸੱਜਣੋ roto cultivator. Roto cultivator, roto cultivator. ਆਹ ਕਲਟੀਵੇਟਰ ਲੱਗੇ ਹੋਏ ਆ ਇਹਦੇ ਅਗਲੇ ਪਾਸੇ। ਇਹ ਕਹਿੰਦੇ ਇਹਦੇ ਨਾਲ ਕਹਿੰਦੇ ਡੈਪਥ ਬਹੁਤ ਲੈਂਦਾ ਤੇ ਇੱਕ ਇਹਦੇ ਨਾਲ ਕਹਿੰਦੇ ਵਾਈਬ੍ਰੇਟ ਨਹੀਂ ਕਰਦਾ। ਕਈ ਚੀਜ਼ਾਂ ਐ ਜਿਹੜੀਆਂ ਮਤਲਬ ਇੰਨੇ ਫਾਲੇ ਲੱਗਣ ਨਾਲ ਹੀ ਇਹ ਚੀਜ਼ਾਂ ਤੇ ਫਰਕ ਪਿਆ। ਆਪਣੇ ਕੋਲੇ ਵਾਹਣ ਆ ਬਹੁਤ ਜ਼ਿਆਦਾ ਸਖਤ, ਤੇ ਇਹ ਸਖਤ ਵਾਹਣ ਵੀ ਤਾਂ ਭਾਲਿਆ ਕਿਉਂਕਿ ਨਾ ਜਿਹੜਾ ਰੋਟੋ ਕਲਟੀਵੇਟਰ ਹੈ ਇਹ ਸਖਤ ਵਾਹਣ 'ਚ ਚੱਲਣ ਵਾਸਤੇ ਹੀ ਜਾਣਿਆ ਜਾਂਦਾ, ਵੀ ਮਤਲਬ ਸਖਤ ਵਾਹਣ ਨੂੰ ਬਹੁਤ ਵਧੀਆ ਬਣਾਉਂਦਾ। ਤੇ ਆਪਾਂ ਅੱਜ ਇਹਨੂੰ ਦੇਖਦੇ ਆਂ ਵੀ ਵਾਕਿਆ ਹੀ ਇਹਦਾ ਰੂਟਾਵੇਟਰ ਨਾਲ ਫਰਕ ਹੈ ਵਾਕਿਆ ਹੀ। ਜਦੋਂ ਹੁਣ ਸਖਤ ਵਾਹਣ ਆ, ਸਖਤ ਵਾਹਣ ਦੇ ਵਿੱਚ ਰੂਟਾਵੇਟਰ ਨੇ ਬੁੜਕਣਾ, ਵਾਈਬ੍ਰੇਟ ਕਰਨਾ। ਆਹ ਵਾਹਣ ਆ ਜਿਹੜਾ ਮੀਂਹਾਂ ਦਾ ਹੀ ਪਾਣੀ ਲੱਗਿਆ ਹੋਇਆ ਇਹਨੂੰ, ਇਹ ਐਂ ਪਿਆ। ਤਾਂ ਹੁਣ ਆਪਾਂ ਤੁਸੀਂ ਇਹ ਦੇਖੋ ਵੀ ਸਾਉਣ ਭਾਦੋਂ ਲੰਘ ਕੇ ਗਿਆ, ਇਹਦਾ ਘਾਹ ਮੱਚਿਆ ਪਿਆ, ਇੰਨਾ ਜ਼ਿਆਦਾ ਇਹ ਵਾਹਣ ਆ ਜਿਹੜਾ ਸੁੱਕਾ। ਤੇ ਆਪਾਂ ਇਹਦੇ 'ਚ ਇਹਨੂੰ ਚਲਾ ਕੇ ਦੇਖਦੇ ਹਾਂ ਕਿ ਵਾਕਿਆ ਹੀ ਇਹ ਵਾਈਬ੍ਰੇਸ਼ਨ ਤੋਂ ਫਰਕ ਪਾਉਂਦਾ ਕਿ ਨਹੀਂ ਪਾਉਂਦਾ। ਆਜੋ। ਇਹਦੀ ਚੌੜਾਈ ਹੈਗੀ ਆ ਰੋਟਾਵੇਟਰ ਦੀ 12 ਫੁੱਟ, ਅੰਦਰੋਂ 12 ਫੁੱਟ, ਬਾਹਰਲੇ ਪਾਸਿਓਂ ਮਿਣਾਂਗੇ ਤਾਂ ਉਦੋਂ ਵੱਧ ਹੀ ਜਾਣੀ ਆ, ਕੁਦਰਤੀ ਗੱਲ, ਅੱਧਾ ਪੌਣਾ ਫੁੱਟ ਵਾਢਾ ਹੋ ਜਾਣਾ। ਦੇਖਦੇ ਆ ਇਹਨੂੰ ਕਿਵੇਂ ਚੱਲਦਾ। ਲੈ ਵੀ ਚਲਾ ਗੱਭਰੂਆ। ਆਪਾਂ ਪੁੱਤ ਮਗਰਲੇ ਪਾਸੇ ਹੀ ਰਹਾਂਗੇ ਹਨਾ, ਮਗਰਲੇ ਪਾਸੇ ਧੂੜ ਆਊਗੀ ਹਨਾ। ਚੱਲ ਦੇਖਦੇ ਆ, ਚੱਲ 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 ਚੱਲ। ਓਏ ਇੱਕ ਚੀਜ਼ ਦੇਖੀ ਓਏ ਕਰਨੇ, ਓਏ ਇਹਦੇ ਉਹ ਦੰਦੇ ਥੱਲੇ ਲੱਗ ਗਏ ਹਨਾ। ਓਏ ਡੂੰਘਾ ਕਿੰਨਾ ਜਾਂਦਾ ਹੋਊਗਾ ਹਨਾ। ਉਹ ਥੱਲੇ ਲੱਗ ਗਏ, ਹਜੇ ਉਹ ਥੱਲੇ ਨਹੀਂ ਲੱਗਿਆ। ਉਹ ਇਹਦਾ ਗੇਅਰ ਵੀ ਪਾਈਦਾ ਹੁੰਦਾ ਭਾਈ, ਪੀਟੀਓ ਵਾਲਾ, ਪੀਟੀਓ ਵਾਲਾ ਗੇਅਰ। ਓਏ ਪੀਟੀਓ ਵਾਲੇ ਗੇਅਰ ਤੋਂ ਬਿਨਾਂ ਚੱਲਦਾ। ਆਈਂ ਰੱਖਣਾ ਚੰਗੋ, ਵੀਡੀਓ ਵਿੱਚੋਂ ਕੱਟਣਾ ਨਹੀਂ ਚੰਗੋ, ਕੱਟਣਾ ਨਹੀਂ। ਉਹ ਘੁੱਕਣ ਵਾਲਾ ਗੇਅਰ ਲਾ ਲਾ, ਘੁੱਕਣ ਵਾਲਾ। ਘੁੱਕਣ ਵਾਲਾ ਗੇਅਰ ਘਰੇ ਛੱਡਿਆ ਆ। ਓਏ ਜੌਂਡੀਅਰ ਜੇ ਜਾਨ ਕਿੰਨੀ ਆ ਓਏ, ਹੈਂ ਓਏ, ਕੋਈ ਉਹਦੇ ਮਨ ਤੇ ਲੋਡ ਨਹੀਂ ਪਿਆ ਭੋਰਾ ਵੀ। ਓਏ ਗੱਲ ਜਮਾ 100% ਸੱਚੀ ਆ ਕਰਨੇ। ਹੁਣ ਇੱਕ ਹੋਰ ਪੰਗਾ, ਉਹ ਲੱਗਦੇ ਨਹੀਂ ਦਿਖਦੇ, ਉਹ ਹਲ ਲੱਗਦੇ ਨਹੀਂ ਦਿਖਦੇ, ਪਰ ਇੱਕ ਚੀਜ਼ ਦਿਖਦੀ ਆ, ਬਾਜ ਭੋਰਾ ਵੀ, ਭੋਰਾ ਵੀ ਬਾਜ ਨੀ ਗੀ ਰੂਟਾਵੇਟਰ ਦੀ, ਜਮਾਂ ਹੀ ਭੋਰਾ ਬਾਜ ਹੋਵੇ।
ਕਾਡਾ ਵਾਹਣਾ ਪੂਰਾ।
ਹਾਂ,
ਖੜ ਖੜ ਕਰਦਾ।
ਬਾਈ ਨਵਦੀਪ, ਇਹਦੀ ਆਵਾਜ਼ ਰੂਟਾਵੇਟਰ ਦੀ ਕਿਉਂ ਨਹੀਂ ਗਈ? ਇਹਦਾ ਕਾਰਨ ਉਹ ਆ ਕਿ ਇਹਦਾ ਕਾਰਨ ਕੋਈ ਹੋਰ ਆ, ਆਵਾਜ਼ ਨਹੀਂ ਕਰਦਾ?
ਆਵਾਜ਼ ਤਾਂ ਬਾਈ ਜੀ ਇੱਕ ਤਾਂ ਧੜਕਣ ਘਟ ਗਈ ਇਹਦੀ, ਉਹਦੇ ਕਰਕੇ ਗੁੜ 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 ਦੀ ਆਵਾਜ਼ ਜਿਹੜੀ ਆ ਉਹ ਕੰਟਰੋਲ 'ਚ ਰਹਿ ਗਈ ਇਹਦੀ।
ਹਾਂ, ਉਹ ਵਾਈਬ੍ਰੇਸ਼ਨ। ਹਾਂ
ਬਾਕੀ ਜਦੋਂ ਤੇਲ ਪਾਣੀ ਸਹੀ ਹੋਵੇ, ਬਾਕੀ ਜਿਹੜਾ ਹੈਗਾ ਇਹਦੀ ਡਿਜ਼ਾਈਨਿੰਗ ਸਹੀ ਆ, ਬਲੇਡ ਐਂਗਲ ਸਹੀ ਆ, ਰੋਟਾਵੇਟਰ ਦੇ ਵਿੱਚ ਆਵਾਜ਼ ਵਾਈਬ੍ਰੇਸ਼ਨ ਨੇ ਦੇਣੀ ਹੁੰਦੀ ਹੈ ਜੀ, ਵਾਈਬ੍ਰੇਸ਼ਨ ਇਹਦੇ ਵਿੱਚ ਹੈ ਨਹੀਂ ਗੀ।
ਹਾਂ, ਮਤਲਬ ਸਾਡਾ ਪੰਜਾਬੀਆਂ ਦਾ ਆਪਣਾ ਬ੍ਰਾਂਡ ਆ ਇੱਕ ਨਿੱਡਰ, ਤੇ ਬਾਈ ਨਵਦੀਪ ਮੇਰੇ ਨਾਲ ਆ ਜਿਹੜੇ ਨਿੱਡਰ ਬ੍ਰਾਂਡ ਨੂੰ ਚਲਾ ਰਹੇ ਆ ਇਸ ਵਕਤ। ਤੇ ਨਿੱਡਰ ਬ੍ਰਾਂਡ ਨਾ ਬੜੀ ਨਿੱਡਰਤਾ ਦੇ ਨਾਲ ਨਾ ਸੱਜਣੋ ਪੰਜਾਬ ਸਟੇਟ ਤੋਂ ਬਾਹਰ ਬਹੁਤ ਜ਼ਿਆਦਾ ਕੰਮ ਕਰ ਰਿਹਾ। ਜੇ ਤੁਸੀਂ ਯੂਪੀ 'ਚ ਜਾਓਗੇ, ਐਮਪੀ 'ਚ ਜਾਓਗੇ, ਤਾਂ ਬਾਈ ਹੁਣਾਂ ਦੇ ਬ੍ਰਾਂਡ ਦੇ ਬਣਾਏ ਹੋਏ ਬਹੁਤ ਸਾਰੇ ਇੰਪਲੀਮੈਂਟ ਤੁਹਾਨੂੰ ਉੱਥੇ ਚੱਲਦੇ ਮਿਲਣਗੇ। ਤੁਸੀਂ ਆ ਵੀ ਦੇਖਿਆ ਹੋਊਗਾ ਨਾ, ਇਹਨੂੰ ਕਹਿੰਦੇ ਆ ਰੋਟੋ ਕਲਟੀਵੇਟਰ। ਇਹ ਵੀ ਤੁਹਾਨੂੰ ਕਿਸੇ ਕਸਟਮਰ ਦੀ ਡਿਮਾਂਡ ਤੇ ਬਣਿਆ ਹੋਇਆ ਨਜ਼ਰ ਆਊਗਾ। ਅਸਲ ਦੇ ਵਿੱਚ ਬਾਈ ਹੁਣੀ ਕੀ ਕਰਦੇ ਆ, ਬਾਈ ਹੁਣਾਂ ਦੀ ਖਾਸੀਅਤ ਕੀ ਆ, ਜਿਹੜੀ ਸਭ ਤੋਂ ਕਮਾਲ ਖਾਸੀਅਤ ਹੈ ਇਹਨਾਂ ਦੀ, ਕਿ ਇਹ ਕਿਸੇ ਵੀ ਕਸਟਮਰ ਦੀ ਡਿਮਾਂਡ ਤੇ ਇੰਪਲੀਮੈਂਟ ਬਣਾਉਂਦੇ ਆ ਵੀ ਮਤਲਬ ਉਹਦੀ ਲੋੜ ਦੇ ਮੁਤਾਬਕ, ਉਹਦੀ ਮਿੱਟੀ ਦੇ ਮੁਤਾਬਕ, ਉਹਦੇ ਖੇਤ ਦੇ ਮੁਤਾਬਕ, ਉਹਦੇ ਵੱਟਿਆਂ ਵਾਲਾ ਖੇਤ ਆ, ਉਹਦੀ ਕਰੜੀ ਮਿੱਟੀ ਆ, ਉਹਦੀ ਰੇਤੇ ਵਾਲੀ ਆ, ਤਾਂ ਉਹਦੇ ਐਨਵਾਇਰਮੈਂਟ ਦੇ ਹਿਸਾਬ ਨਾਲ ਇੰਪਲੀਮੈਂਟ ਬਣਾ ਦਿੰਦੇ ਆ, ਉਹਦੀ ਲੋੜ ਦੇ ਮੁਤਾਬਕ ਬਣਾ ਦਿੰਦੇ ਆ। ਬਾਈ ਨਵਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ,
ਪਹਿਲਾਂ ਤਾਂ ਸੱਜਣਾ ਤੂੰ ਪੂਰੇ ਭਾਰਤ 'ਚ ਪੰਜਾਬੀਆਂ ਦਾ ਨਾਮ ਬਣਾ ਰਿਹਾ, ਇਸ ਗੱਲ ਲਈ ਤੇਰਾ ਧੰਨਵਾਦ ਹੈ।
ਬਹੁਤ ਧੰਨਵਾਦ ਜੀ ਤੁਹਾਡਾ, thank you.
ਆਹ 12 ਫੁੱਟ ਹੈ ਯਾਰ, ਇਹ ਕੰਪਨੀਆਂ ਵਿਖਾਉਣ ਲਈ ਬਣਾ ਦਿੰਦੀਆਂ ਐਡੇ ਐਡੇ ਕਿ ਸੱਚੀ ਚੱਲਦੇ ਵੀ ਆ ਕਿਸੇ ਟਰੈਕਟਰ ਮਗਰ ਇਹ?
ਇਹ 12 ਫੁੱਟ ਆ ਬਾਈ ਜੀ, 12। ਨਹੀਂ ਬਾਈ ਜੀ, ਜੇ ਤਾਂ ਆਪਾਂ ਚੱਲਦੇ ਦੀ ਗੱਲ ਕਰੀਏ ਤਾਂ ਸਿਰਫ ਮੈਂ ਆਪਣੀ ਕੰਪਨੀ ਦੀ ਗੱਲ ਕਰਾਂ ਤਾਂ ਸਾਡੇ 40 ਤੋਂ ਵੱਧ 12 ਫੁੱਟ ਦੇ ਰੋਟਾਵੇਟਰ ਮਾਰਕੀਟ 'ਚ ਚੱਲ ਰਹੇ ਆ।
ਅੱਛਾ ਜੀ।
ਪਰ ਜਿਹੜਾ ਇਹ ਮਾਡਲ ਹੈਗਾ, ਇਹ ਮਤਲਬ ਹੁਣ ਤੱਕ ਦਾ ਸਾਡਾ ਸਭ ਤੋਂ ਅਪਡੇਟਡ ਮਾਡਲ ਆ।
ਜੀ
ਇਹਦੇ ਵਿੱਚ ਅਸੀਂ ਕਾਫੀ ਚੇਂਜਸ ਕੀਤੀਆਂ ਨੇਗੀਆਂ।
ਇੱਕ ਗੱਲ ਮੈਨੂੰ ਹੋਰ ਦੱਸੋ ਨਵਦੀਪ, ਬਈ ਆਹ ਜਿਹੜੇ ਮੂਹਰੇ ਫਾਲੇ ਲਾਤੇ, ਇਹ ਸਿਰਫ ਲੋਕਾਂ ਤੋਂ ਲਹਿਦਾ ਕੰਮ ਕਰਨ ਵਾਸਤੇ ਲਾਤੇ, ਕੋਈ ਇਹਨਾਂ ਦਾ ਕੋਈ ਮਤਲਬ ਵੀ ਹੈਗਾ?
ਨਹੀਂ ਬਾਈ ਜੀ, ਇਹਦਾ ਟੈਕਨੀਕਲ ਆਪਾਂ ਨੂੰ ਬਹੁਤ ਇਹਦਾ ਫਾਇਦਾ ਹੋਣਾਗਾ।
ਜੀ
ਇਹਨੂੰ ਮਤਲਬ ਆਪਾਂ ਰੋਟੋ ਕਲਟੀਵੇਟਰ ਵੀ ਕਹਿ ਸਕਦੇ ਆਂਗੇ।
ਜੀ
ਇੱਕ ਤਾਂ ਦੇਖੋ ਇਹ ਫਾਲਿਆਂ ਨਾਲ ਕੀ ਹੋਣਾਗਾ, ਇਹਦੀ ਜਿਹੜੀ ਥੋੜ੍ਹੀ ਬਹੁਤ ਵਾਈਬ੍ਰੇਸ਼ਨ ਦੀ ਦਿੱਕਤ ਹੁੰਦੀ ਹੈ ਕਈ ਵਾਰ ਰੋਟਾਵੇਟਰਾਂ 'ਚ ਆ ਜਾਂਦੀ, ਜਿਵੇਂ ਹਾਰਡ ਸੋਇਲ ਆ, ਉਹ ਇਹਨੇ ਕੰਟਰੋਲ ਕਰ ਦੇਣੀ ਆ।
ਜੀ, ਠੀਕ ਹੈ,
ਉਸ ਤੋਂ ਬਾਅਦ ਜਦੋਂ ਮਿੱਟੀ ਦੇ ਵਿੱਚ ਇਹਨੇ ਦਬ ਕੇ ਚੱਲਣਾ ਤਾਂ ਇਹਦੀ ਜਿਹੜੀ ਰੋਟਰ ਦੀ ਜਿਹੜੀ ਡੈਪਥ ਵੀ ਆਮ ਰੋਟਾਵੇਟਰ ਨਾਲੋਂ ਤੁਹਾਡੀ ਜ਼ਿਆਦਾ ਆਊ।
ਜ਼ਿਆਦਾ ਹੋ ਜਾਣੀ ਕਿਉਂਕਿ ਇਹਨੇ ਮੂਹਰੋਂ ਥਾਂ ਪੱਟ ਲੈਣਾ।
ਹਾਂਜੀ ਸਰ, ਇਹਨੇ ਥਾਂ ਵੀ ਪੱਟ ਲੈਣਾ, ਰੋਟਾਵੇਟਰ ਦੀ ਵਾਈਬ੍ਰੇਸ਼ਨ ਵੀ ਕੰਟਰੋਲ ਕਰ ਦੇਣੀ ਆ ਤੇ ਡੈਪਥ ਵੀ ਇਹਦੇ ਨਹੀਂ ਵਧਾਉਣੀ ਆ ਜੀ।
ਠੀਕ ਆ।
ਹਾਂਜੀ ਸਰ।
ਇਹ ਦੇਖੋ, ਇੱਕ ਤਾਂ ਹੁੰਦਾ ਵਧਾਉਣੀ ਆ ਤੁਹਾਡੇ ਦਿਮਾਗ 'ਚ ਸੋਚਿਆ ਹੋਇਆ, ਇੱਕ ਹੁੰਦਾ ਕਿ ਵਧਾਉਂਦਾ ਇਹ ਤੁਸੀਂ ਪ੍ਰੈਕਟੀਕਲੀ ਕਰਕੇ ਦੇਖੋ।
ਹਾਂਜੀ ਪ੍ਰੈਕਟੀਕਲੀ ਕਰ ਚੁੱਕੇ ਹਾਂ ਜੀ, ਅੱਜ ਵੀ ਤੁਹਾਡੀ ਤਸੱਲੀ ਵਾਸਤੇ ਆਪਾਂ ਕਰਕੇ ਦਿਖਾਵਾਂਗੇ।
ਤੁਸੀਂ ਤੁਹਾਡਾ ਇਹ ਚੱਲ ਰਿਹਾ ਤੁਹਾਡੇ ਪਹਿਲਾਂ ਚੱਲ ਰਿਹਾ।
ਹਾਂਜੀ, ਚੱਲ ਰਿਹਾ ਜੀ। 12 ਫੁੱਟ ਅਸੀਂ ਪਹਿਲਾਂ ਬਣਾਇਆ, 9.5 ਫੁੱਟ ਤੱਕ ਸਾਡੇ ਰੋਟੋ ਕਲਟੀਵੇਟਰ ਆਲਰੇਡੀ ਚੱਲ ਰਹੇ ਆ।
ਯਾਰ ਜਦੋਂ ਹੁਣ ਮੰਨ ਲਓ ਵੀ ਹੁਣ ਰੋਟਾਵੇਟਰ ਤਾਂ ਮੈਂ ਦੇਖਿਆ ਵੀ 16 ਫੁੱਟੇ ਤੱਕ ਵੀ ਬਣੀ ਜਾਂਦੇ ਆ, ਤੁਸੀਂ ਵੀ ਬਣਾਇਆ ਸ਼ਾਇਦ ਆਸਟ੍ਰੇਲੀਆ ਭੇਜਿਆ।
ਹਾਂਜੀ ਸਰ, ਅਸੀਂ ਵੀ ਬਣਾਇਆ। ਹਾਂਜੀ
ਜਦੋਂ ਆਪਾਂ ਇਹਨੂੰ 16 ਫੁੱਟ ਬਣਾਉਂਦੇ ਆ, ਆਪਾਂ ਇਹਨੂੰ ਚੱਕਦੇ ਆ ਵੀ ਉਦੋਂ ਲੋਹਾ ਝੁਕੂਗਾ ਨਹੀਂ, ਮਤਲਬ ਹਲਕਾ ਜਿਹਾ, ਮਤਲਬ ਐਵੇਂ ਨਹੀਂ ਜਾਊਗਾ ਵੀ ਜਿੰਨਾ ਕੁ ਵੀ ਹੋ ਸਕਦਾ।
ਹਾਂਜੀ
ਚਲੋ ਰਬੜ ਤਾਂ ਹੈ ਨਹੀਂ ਕਿ ਵੀ ਜ਼ਿਆਦਾ ਝੁਕ ਜੂ, ਪਰ ਫਿਰ ਵੀ MM ਦੇ ਵਿੱਚ ਲੋਹਾ ਝੁਕੂ ਨਹੀਂ ਸਾਈਡਾਂ ਤੋਂ।
ਹਾਂਜੀ। ਬਾਈ ਜੀ, ਇਹ ਦੇਖੋ ਇਦਾਂ ਹੈਗਾ ਵੀ ਜਿਵੇਂ ਰੋਟਾਵੇਟਰ 6 ਫੁੱਟ ਵੀ ਬਣਦਾ ਤੇ 16 ਵੀ ਬਣਦਾ।
ਜੀ ਜੀ ਜੀ
ਹੁਣ ਜੇ 6 ਵਾਲਾ ਲੋਹਾ ਹੀ 16 ਚਲਾਂਗੇ, ਉਹ ਤਾਂ ਫਿਰ ਝੁਕਣਾ ਹੀ ਝੁਕਣਾ।
ਹਾਂ, ਉਹ ਤਾਂ ਨੈਚੁਰਲ ਗੱਲ ਆ।
ਜਿਵੇਂ ਜਿਵੇਂ ਰੋਟਾਵੇਟਰ ਦੀ ਲੈਂਥ ਵੱਧਦੀ ਜਾਂਦੀ ਆ, ਉਹਨੂੰ ਸਟਰਕਚਰ ਵੀ ਆਪਾਂ ਨੂੰ ਚੇਂਜ ਕਰਨਾ ਪਊਗਾ।
ਜੀ
ਜਿਵੇਂ ਪਹਿਲਾਂ ਅਸੀਂ 12 ਫੁੱਟ ਦੇ ਰੋਟਾਵੇਟਰ ਜਿੰਨੇ ਬਣਾ ਰਹੇ ਹਾਂ, ਉਹ ਸਿੰਗਲ ਸਾਈਡ ਉਹਦਾ ਪਾਈਪ ਫਰੇਮ ਹੁੰਦਾ, ਦੂਸਰੇ ਪਾਸੇ ਬਾਡੀ ਨੂੰ ਬੈਂਡ ਕਰਕੇ ਉਹਦੀ ਫਰੇਮਿੰਗ ਕਰਦੇ ਸੀਗੇ।
ਜੀ ਹਾਂਜੀ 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 ਹਾਂ, ਵੀ ਇੱਥੋਂ ਬਾ ਬੋਰਡ ਕੋਈ ਲਾ ਬੈਂਡ ਕਰ ਦਿੰਦੇ।
ਤੇ ਹੁਣ ਹਾਂਜੀ, ਇੱਥੋਂ ਬੈਂਡ ਕੀਤਾ ਹੋਇਆ ਸੀ ਲਾਈਕ।
ਹਾਂਜੀ
ਹੁਣ ਇਹ ਰੋਟਾਵੇਟਰ ਸਾਡੇ ਪਹਿਲਾਂ ਤਾਂ ਆਮ 12 ਫੁੱਟੇ ਰੋਟਾਵੇਟਰ ਨਾਲੋਂ ਹੈਵੀ ਆ।
ਜੀ
ਇੱਕ ਤਾਂ ਇਹਦੇ ਰੋਟਰ ਪਾਈਪ ਦੀ ਥਿਕਨੈਸ ਜ਼ਿਆਦਾ ਆ, ਇਹਦੇ ਸਟਿਫਨਰ ਬਾਕੀ ਨਾਲੋਂ 4 mm ਹੈਵੀ ਨੇ ਰੈਗੂਲਰ ਨਾਲੋਂ।
ਜੀ ਜੀ ਜੀ
ਉਸ ਤੋਂ ਬਾਅਦ ਇਹਦੀ ਆਹ ਸਾਈਡ ਪਲੇਟ ਆ ਜਿਹੜੀ, ਇਹ ਮਤਲਬ ਆਮ ਨਾਲੋਂ 2 mm ਜ਼ਿਆਦਾ ਮੋਟੀ ਆ।
ਜੀ
ਸਾਈਡ ਗੇਅਰ ਦੀ ਥਿਕਨੈਸ ਅਸੀਂ 5 mm ਵਧਾਈ ਆ ਜੀ ਇਹਦੀ।
ਜੀ।
ਉਹ ਸਾਰੀਆਂ ਚੀਜ਼ਾਂ ਕਰਕੇ ਇਹਦਾ ਸਟਰਕਚਰ ਬਹੁਤ ਹੈਵੀ ਹੋ ਗਿਆ ਸੀ। ਫਿਰ ਉਹਦੀ ਬੈਂਡਿੰਗ ਨੂੰ ਕੰਟਰੋਲ ਕਰਨ ਲਈ ਵੀ ਡਿਸਟੋਰਸ਼ਨ ਨਾ ਹੋਵੇ ਜਾਂ ਲੈਂਥ ਕਰਕੇ ਝੋਲ ਨਾ ਮਾਰੇ, ਅਸੀਂ ਇਹਦਾ ਫਰੇਮ ਅੱਗੇ ਪਿੱਛੇ ਦੋਵੇਂ ਪਾਸੇ ਇਹਨੂੰ 72 mm ਦੇ ਪਾਈਪ ਦੇ ਵਿੱਚ ਅਸੀਂ ਕੰਟਰੋਲ ਕੀਤਾ ਗਾ।
ਹੂੰ
ਪਹਿਲਾਂ ਪਾਈਪ ਦਾ ਫਰੇਮ ਬਣਾ ਕੇ ਫਿਰ ਉਸ ਤੋਂ ਬਾਅਦ ਬਾਡੀ ਦਾ ਜਿਹੜਾ ਸਟਰਕਚਰ ਸਾਰਾ ਬਿਲਟ ਅਪ ਕੀਤਾ ਇਹਦਾ।
ਠੀਕ ਆ, ਠੀਕ ਆ, ਮਤਲਬ ਹਾਂ ਵੀ ਇਹ ਵੀ ਹਲਕਾ ਜਿਹਾ ਝੁੱਕ ਨਾ ਜਾਵੇ।
ਬਿਲਕੁਲ ਨਹੀਂ ਝੁਕੂਗਾ ਜੀ। 16 ਫੁੱਟ ਦੇ ਰੋਟਾਵੇਟਰ ਦਾ ਸੇਮ ਸਟਰਕਚਰ ਬਣਾਇਆ ਸੀਗਾ ਜਿਹੜਾ ਤੁਹਾਨੂੰ ਮਤਲਬ ਅਸੀਂ ਆਸਟ੍ਰੇਲੀਆ ਭੇਜੇ ਆ, ਤੇ ਸੇਮ ਸਟਰਕਚਰ ਦੇ ਵਿੱਚ ਅਸੀਂ ਇਹ 12 ਫੁੱਟ ਬਣਾਇਆ ਹੈਗਾ, ਕਿਉਂਕਿ ਹੁਣ ਟਰੈਕਟਰ ਜਿਹੜੇ ਹੈਗੇ ਆ ਦੇਖੋ ਬਹੁਤ ਲੋਕਾਂ ਕੋਲੇ ਹੈਵੀ ਹੈਵੀ ਹੋ ਗਏ ਹਨਾ, ਤਾਂ ਮਸ਼ੀਨ ਦੀ ਰਿਕੁਆਇਰਮੈਂਟ ਵੀ ਵੱਧ ਰਹੀ ਆ, ਤੇ ਉਹਦੇ ਅਕੋਰਡਿੰਗ ਸਾਰਾ ਕੀਤਾ।
ਹਾਂ ਜੀ ਜੀ 12 ਫੁੱਟਾਂ ਬਣਾਤਾ। ਜਿਵੇਂ ਆਹ ਗੇਅਰ ਥੋੜਾ ਅਲੱਗ, ਮੈਨੂੰ ਥੋੜਾ ਗੇਅਰ ਵੀ ਵੱਡਾ ਲੱਗਦਾ ਕਿਉਂਕਿ ਆਮ 4 4.5 ਲੀਟਰ ਦਾ, ਹਾਂ 4.5 ਲੀਟਰ ਦਾ ਗੇਅਰ ਹੁੰਦਾ।
4.5 ਲੀਟਰ ਸਰ। ਇਹ ਸਰ ਇਹ ਗੇਅਰ ਬਾਕਸ ਵੀ ਹੈਵੀ ਆ, ਇਹਦੇ ਆਇਲ ਕਪੈਸਿਟੀ ਵੀ ਜ਼ਿਆਦਾ 10 ਲੀਟਰ ਹੈ ਜੀ, ਤੇ ਇਹਦੇ ਜਿਹੜੇ ਬੈਵਲ ਹੈਗੇ ਆ ਉਹਦਾ ਮੋਡਿਊਲ ਵੀ 8.5 mm ਆ, ਮਤਲਬ ਬਾਕੀਆਂ ਨਾਲੋਂ ਜ਼ਿਆਦਾ ਮੋਟੀ ਥਿਕਨੈਸ ਦੇ ਇਹਦੇ ਸਟਾਰ ਨੇ, ਜਿਹਨੂੰ ਬੈਵਲ ਪਿਨੀਅਨ ਕਹਿ ਦਿੰਦੇ ਆ।
ਜੀ ਜੀ ਹੂੰ
ਬ੍ਰੇਕਡਾਊਨ ਵਾਲਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ ਇਹਦਾ। ਇਹਦੇ ਬੈਰਿੰਗ ਜਿਹੜੀ ਇਸ ਤੋਂ ਬਾਅਦ ਇਹਦੀ ਜਿਹੜੀ ਥਰੂ ਸ਼ਾਫਟ ਜਾਂਦੀ ਆ, ਉਹ ਵੀ ਸਾਡੀ 63 mm ਦੀ ਹੈ ਜੀ।
ਜੀ। ਬਾਈ ਤੁਸੀਂ ਮਤਲਬ ਇਹਦੇ ਲਈ ਕੋਈ ਇੰਜੀਨੀਅਰਿੰਗ ਕੀਤੀ, ਕੋਈ ਪੜ੍ਹਾਈ ਕੀਤੀ ਹੋਈ ਹੈ, ਇੰਪਲੀਮੈਂਟ ਕੋਈ ਸੰਬੰਧ ਤੇ ਕੋਈ?
ਬਾਈ ਜੀ, ਇੰਪਲੀਮੈਂਟ ਦੀ ਪੜ੍ਹਾਈ ਤਾਂ ਨਹੀਂ, ਵੈਸੇ ਮੈਂ ਮਕੈਨੀਕਲ ਇੰਜੀਨੀਅਰ ਹਾਂ ਐਜ਼ ਮਾਈ ਸਟੱਡੀ।
ਓਕੇ, ਠੀਕ ਹੈ,
ਉਸ ਤੋਂ ਬਾਅਦ ਸੇਮ ਇੰਡਸਟਰੀ ਦੇ ਵਿੱਚ ਮੈਨੇ 9 ਸਾਲ ਜੌਬ ਕੀਤੀ ਹੈ ਜੀ।
ਇਹ ਤੋਂ ਜੌਬ ਕੀਤੀ।
ਹਾਂਜੀ, ਤੇ ਆਫਟਰ 2017 ਫਿਰ ਮੈਂ ਆਪਣਾ ਜਿਹੜਾ ਹੈਗਾ ਆਪਦੀ ਮੈਨੂਫੈਕਚਰਿੰਗ ਸ਼ੁਰੂ ਕੀਤੀ ਹੈ।
ਜੀ। ਮੈਂ ਤੁਹਾਡੀ ਇੱਕ ਗੱਲ ਦੇ ਨਾਲ ਗੱਲ ਰਿਲੇਟ ਕਰਾਂ।
ਹਾਂਜੀ
ਤੁਸੀਂ ਇਹਦਾ ਬ੍ਰਾਂਡ ਦਾ ਨਾਂ ਰੱਖਿਆ ਨਿੱਡਰ।
ਹਾਂਜੀ ਸਰ।
ਨਿੱਡਰ ਦਾ ਮਤਲਬ ਹੁੰਦਾ ਦਲੇਰ, ਹਨਾ?
ਹਾਂਜੀ ਹਾਂਜੀ
ਜਿਹੜੀ ਨੌਕਰੀ ਆ ਨਾ, ਉਹ ਨੌਕਰੀ ਛੱਡਣ ਦੀ ਤਾਕਤ ਖੋ ਲੈਂਦੀ ਆ।
ਤੇ ਸਿਰਫ ਦਲੇਰ ਬੰਦਾ ਹੀ ਨੌਕਰੀ ਛੱਡ ਕੇ ਬਿਜ਼ਨਸ ਕਰ ਸਕਦਾ ਹੁੰਦਾ।
ਇਹ ਠੀਕ ਆ ਬਾਈ ਜੀ।
ਤੇ ਤੁਸੀਂ ਦੇਖੋ ਕਿ ਤੁਸੀਂ ਸ਼ਾਇਦ ਨੌਕਰੀ ਛੱਡ ਕੇ ਇਹ ਕੰਮ ਕੀਤਾ ਤਾਂ ਕਰਕੇ ਤੁਸੀਂ ਨਿੱਡਰ ਨਹੀਂ ਰੱਖਿਆ ਇਹਦਾ ਨਾਂ, ਤੁਸੀਂ ਨਿੱਡਰ ਕਿਸੇ ਹੋਰ ਗੱਲ ਲਈ ਰੱਖਿਆ ਹੋਊਗਾ, ਪਰ ਤੁਹਾਡੇ ਸੁਭਾਅ ਨਾਲ ਇਸ ਚੀਜ਼ ਨੂੰ ਇਹ ਮੇਲ ਖਾਂਦੀ ਹੈ ਗੱਲ।
ਨਿਡਰ ਦਾ ਸਰ ਇਹਦੇ ਸਲੋਗਨ ਦੇ ਵਿੱਚ ਅਸੀਂ ਐਡ ਕੀਤਾ ਸੀ ਇਨਕਰੇਜਿੰਗ ਫਾਰਮਿੰਗ, ਵੀ ਨਿਡਰ ਹੋ ਕੇ ਅੱਗੇ ਖੇਤੀ ਨੂੰ ਇਹ ਤੁਹਾਨੂੰ ਦਲੇਰੀ ਦਿੰਦਾ ਕਰਨ ਲਈ।
ਜੀ।
ਇਹ ਬ੍ਰਾਂਡ ਸਾਡਾ, ਇਹ ਸਲੋਗਨ ਅਸੀਂ ਤਾਂ ਡਿਫਾਈਨ ਕੀਤਾ ਸੀਗਾ ਜੀ।
ਹਾਂ ਹਾਂ, ਤੇ ਪਰ ਇਹ ਸਲੋਗਨ ਤੁਹਾਨੂੰ ਵੀ ਡਿਫਾਈਨ ਕਰਦਾ, ਕਿਉਂਕਿ ਤੁਸੀਂ ਨੌਕਰੀ ਛੱਡ ਕੇ ਕੰਮ ਕੀਤਾ ਤੇ ਨੌਕਰੀ ਹਮੇਸ਼ਾ ਨੌਕਰੀ ਛੱਡਣ ਦੀ ਦਲੇਰੀ ਖੋਹ ਲੈਂਦੀ ਆ।
ਹਾਂਜੀ, thank you ਜੀ। ਹਾਂਜੀ ਸਰ,
ਉਹ ਕਹਿੰਦਾ ਵੀ ਘਰ ਦੇ ਲੋਕ ਲੜਦੇ ਆ, ਘਰ ਦੇ ਅਗਲਾ ਨੂੰ ਨੌਕਰੀ ਛੱਡ ਦੇਣੀ।
ਖੋਹ ਲੈਂਦੀ ਹੈ ਜੀ। ਤੁਸੀਂ ਕਿਉਂਕਿ ਉਹ ਇੱਕ ਸਿਕਿਉਰ ਜੋਬ ਹੁੰਦੀ ਆ ਬਿਜ਼ਨਸ ਦੇ ਵਿੱਚ।
ਹਾਂ
ਦੇਖੋ ਆਪਾਂ ਨੂੰ ਕੱਲ੍ਹ ਦਾ ਨਹੀਂ ਪਤਾ, ਬਾਕੀ ਇਹ ਸਾਡੀ 24 ਘੰਟੇ ਨੌਕਰੀ ਆ, ਉੱਥੇ ਅਸੀਂ ਆਥਣੇ 5 ਵਜੇ ਵਿਹਲੇ ਹੋ ਜਾਣਾ ਜੀ।
ਹਾਂ ਜੀ ਜੀ।
ਹਾਂਜੀ ਸਰ।
ਤੇ ਇਹਦੇ 'ਚ ਆਪਾਂ ਉਹ ਸਰ ਉਹ ਉਦਾਂ ਹੀ ਬਣਿਆ ਹੋਇਆ ਜਿਹੜਾ ਆਪਾਂ ਪਹਿਲਾਂ ਬਣਾਉਂਦੇ ਆ।
ਇਹ ਸਾਡੀ ਸਰ ਜਿਹੜੀ ਅਸੀਂ ਸਟੈਂਡਰਡ ਦੇ ਵਿੱਚ ਬਣਾਉਣੇ ਆ ਜੀ, ਇਹ ਹੈਗਾ ਉਹੀ 4.5 ਲੀਟਰ ਦਾ ਇਹਦਾ ਗੇਅਰ ਹੈ ਜੀ।
ਜੀ ਜੀ
ਉਹੀ ਇਹਦੀ 5 mm ਥਿਕਨੈਸ ਦੀ ਬੋਡੀ ਆ, ਸਿੰਗਲ ਸਾਈਡ ਫਰੇਮ ਹੈਗਾ ਇਹ, ਤੇ ਇਹ 10.5 ਫੁੱਟ ਦੇ ਵਿੱਚ ਹੈ ਜੀ।
ਜੀ ਜੀ। ਹਾਂ,
ਚੱਲ ਇਹ ਵੀ ਬਹੁਤ ਸੋਹਣੇ ਰਹੇ ਆ, ਪਰਫਾਰਮੈਂਸ ਵਾਈਜ਼ ਕੁਛ ਨਹੀਂ, ਪਰ ਹੁਣ ਜਿਵੇਂ ਜਿਵੇਂ ਰੇਂਜ ਵੱਡੀ ਹੋ ਰਹੀ ਆ ਟਰੈਕਟਰਾਂ ਦੀ ਤਾਂ ਸਾਨੂੰ ਮਸ਼ੀਨਰੀ ਓਨੀ ਅਪਗ੍ਰੇਡ ਕਰਨੀ ਪੈਣੀ ਆ, ਤੇ ਉਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਫਿਰ ਇਹਦੇ ਵਿੱਚ ਜਿਹੜੀ ਹੈਗੀ ਅਪਗ੍ਰੇਡੇਸ਼ਨ ਕੀਤੀ।
ਇਹਦੇ ਜਿਹੜੇ ਇਹਦੇ ਬਲੇਡ ਕਿੰਨੇ ਆ?
ਇਹਦੇ 78 ਬਲੇਡ ਆ ਜੀ, 78।
ਇਹਦੇ 78 ਬਲੇਡ ਆ।
ਹਾਂਜੀ, ਇਹਦੇ 96 ਆ ਸਰ।
ਇਹਦੇ 'ਚ ਬਲੇਡ ਕਿੰਨੇ ਆ ਜਾਂਦੇ ਆ? ਉਹ ਇਹਦੇ ਬਲੇਡ ਹੀ ਜ਼ਿਆਦਾ ਸੰਘਣੇ ਆ।
ਪਹਿਲਾਂ ਅਸੀਂ ਬਣਾ ਰਹੇ ਸੀਗੇ 90 ਦੇ ਵਿੱਚ, ਹੁਣ ਇਹਦਾ ਬੇਸਿਕਲੀ ਨਾ ਰੋਟੋ ਕਲਟੀਵੇਟਰ ਦਾ ਅਸੀਂ ਇਹ ਵੀ ਲੈ ਕੇ ਚੱਲੇ ਆ, ਜਿਵੇਂ ਆਲੂ ਦੇ ਫਾਰਮਰ ਆ, ਉਹਨਾਂ ਨੂੰ ਡੈਪਥ ਚਾਹੀਦੀ ਹੁੰਦੀ ਆ, ਮਿੱਟੀ ਬਰੀਕ ਵੀ ਚਾਹੀਦੀ ਹੁੰਦੀ ਆ।
ਜੀ ਜੀ
ਇੱਕ ਤਾਂ ਇਹਦਾ ਬਲੇਡ ਥੋੜ੍ਹਾ ਜਿਹਾ ਸੰਘਣਾ ਕਰਤਾ, 90 ਦੀ ਜਗ੍ਹਾ 96 ਕਰਤੇ ਜੀ।
ਜੀ।
ਉਸ ਤੋਂ ਫਿਰ ਇਹਦੀ ਆ ਜਿਹੜੀ ਆਪਾਂ ਟਾਈਨ ਲਾਈਆਂ ਨੇ, ਇਹਦੇ ਨਾਲ ਜਿਹੜਾ ਹੈਗਾ ਇਹ ਬੜਾ ਕੰਸਿਸਟੈਂਟ ਹੋ ਕੇ ਚੱਲੂਗਾ ਰੋਟਾਵੇਟਰ, ਤੁਹਾਡਾ ਪਰਫਾਰਮੈਂਸ ਬਹੁਤ ਵਧੀਆ ਹੋਊਗੀ ਜੀ।
ਜ਼ਿਆਦਾ ਡੂੰਘਾ ਜਾਊਗਾ। ਤੇ ਐਵੇਂ ਕਰ ਸਕਦੇ ਆ ਕਿ ਤੁਸੀਂ ਇਹਨੂੰ ਚੱਲਦਾ ਦਿਖਾ ਸਕਦੇ ਆ?
ਬਿਲਕੁਲ ਦਿਖਾਵਾਂਗੇ ਜੀ, ਚਲਵਾਵਾਂਗੇ ਬਿਲਕੁਲ।
ਚੱਲਦਾ ਦਿਖਾ ਸਕਦੇ ਆ? ਆਓ ਸਪਰੀ ਕਰਨੇ ਆਪਾਂ ਚੱਲਦਾ ਦੇਖਣਾ ਪੁੱਤ, ਇਹ ਚੱਲਦਾ ਦੇਖ ਕੇ ਜਾਣਾ, ਵੀਡੀਓ ਬਣਾ ਕੇ ਪਾ ਕੇ ਵਿੱਚ ਜਾ ਪੱਕ ਜਾਣੀ ਹੈ।
ਹਾਂਜੀ ਹਾਂਜੀ ਸਰ, ਬਿਲਕੁਲ।
ਤੇ ਆਹ ਸੁਪਰ ਸੀਡਰ ਵੀ ਤੁਸੀਂ ਬਣਾ ਰਹੇ ਆ?
ਸੁਪਰ ਸੀਡਰ ਬਣਾ ਰਹੇ ਹਾਂ ਸਰ। ਹਾਂਜੀ,
ਜੀ। ਤੁਸੀਂ ਜ਼ਿਆਦਾ ਵੈਸੇ ਧਿਆਨ ਪੰਜਾਬ ਤੋਂ ਜ਼ਿਆਦਾ ਸੇਲ ਬਾਹਰ ਕਰ ਰਹੇ ਆ,
ਮੈਕਸਿਮਮ ਸੇਲ ਸਾਡੀ 80% ਪੰਜਾਬ ਤੋਂ ਬਾਹਰ ਹੈ ਜੀ।
ਹਨਾ?
ਹਾਂਜੀ ਹਾਂਜੀ ਸਰ। ਤੇ ਪੰਜਾਬ 'ਚ ਜੇ ਆਪਾਂ ਦੁਆਬਾ ਏਰੀਆ ਦੇਖੀਏ, ਉਧਰਲੇ ਸਾਡੇ ਬਹੁਤ ਅੱਛੀ ਪੈਨੀਟ੍ਰੇਸ਼ਨ ਆ, ਬਾਕੀ ਹੌਲੀ ਹੌਲੀ ਮਿਹਨਤ ਕਰ ਰਹੇ ਹਾਂ ਬਾਕੀ ਪਾਸੇ ਵੀ।
ਹਾਂ ਤੁਸੀਂ ਠੀਕ ਹੈ ਜੀ। ਤੇ ਇਹਦੇ ਤੇ ਆਪਣਾ ਕੋਲੇ ਹੈਗਾ ਉਹ ਕੀ ਕਹਿੰਦੇ ਹੁੰਦੇ ਸਬਸਿਡੀ?
ਸਬਸਿਡੀ ਅਪਰੂਵਡ ਆ ਸਰ ਸਾਡਾ। ਹਾਂਜੀ, CRN ਦੇ ਵਿੱਚ ਸਬਸਿਡੀ ਆ ਰਹੀ ਹੈ ਜੀ।
ਠੀਕ ਹੈ। ਕਿ ਕਿੰਨੇ ਕਿੰਨੇ ਫੁੱਟੇ ਦੇ ਰਹੇ ਆ ਜੀ?
ਸਰ 7 ਫੁੱਟ 8 ਫੁੱਟ ਜ਼ਿਆਦਾ ਬਣਦਾ ਜੀ ਆਪਣਾ, ਤੇ ਯੂਪੀ ਦੇ ਵਿੱਚ ਜੇ ਗੱਲ ਕਰੀਏ ਤਾਂ 7 ਫੁੱਟ ਦੀ ਜ਼ਿਆਦਾ ਡਿਮਾਂਡ ਆ, ਪੰਜਾਬ ਦੇ ਵਿੱਚ 8-9 ਦੇ ਵਿੱਚ ਲੋਕ ਹੁਣ ਕਨਵਰਟ ਹੋ ਚੁੱਕੇ ਆ, ਟਰੈਕਟਰ ਵੱਡੇ ਆ।
ਜੀ, ਕਿਉਂਕਿ ਟਰੈਕਟਰ ਵੱਡੇ ਆ, ਟਰੈਕਟਰ ਵੱਡੇ ਆ।
ਹਾਂਜੀ
ਤੇ ਇਹਦਾ ਜਿਹੜਾ ਆਹ ਇਹਦੀ ਘੋੜੀ ਲਾਈ ਆ, ਇਹ ਬਸ ਜਸਟ ਸੋਹਣੀ ਲੱਗਣ ਵਾਸਤੇ ਲਾਈ ਆ ਜਾਂ ਇਹਦਾ ਕੋਈ ਟੈਕਨੀਕਲੀ ਵੀ ਫਰਕ ਆ?
ਸਰ, ਸੋਹਣੀ ਨਹੀਂ ਹੈਗੀ ਆਪਾਂ ਕਹਿ ਸਕਦੇ ਇਕੱਲੀ। ਇੱਕ ਤਾਂ ਦੇਖੋ ਇਹਦੇ ਵਿੱਚ ਦੋ ਬੈਂਡ ਨੇ, ਇਹਦੇ ਨਾਲ ਇਹਦੀ ਵਾਈਬ੍ਰੇਸ਼ਨ ਕੰਟਰੋਲ ਹੋਈ ਵੀ ਆ।
ਜੀ
ਫਿਰ ਆਮ ਜਿਹੜੀ ਹੁੰਦੀ ਹੈ ਨਾ ਕਾਲਰ ਬੈਂਡ ਕਰਕੇ 4 mm ਦੀ ਘੋੜੀ ਬਣੀ ਹੁੰਦੀ ਆ, ਆਪਣੀ ਆਲਰੇਡੀ 8 mm ਦੀ ਆ।
ਜੀ।
ਫਿਰ ਆ ਪਾਈਪ ਦਾ ਜਿਹੜਾ ਸਟਰਕਚਰ ਆ, ਇਹਨੂੰ ਵਾਈਬ੍ਰੇਸ਼ਨ ਤੋਂ ਕੰਟਰੋਲ ਕਰਦਾ ਜੀ।
ਅੱਛਾ ਜੀ।
ਇਹ ਪੂਰਾ ਆਪਣਾ ਇੱਕ ਸਟਰਕਚਰ ਬਣ ਗਿਆ। ਇਹ ਸੋਹਣੀ ਨੂੰ ਤਾਂ ਨਹੀਂ ਕਹਿ ਸਕਦੇ ਆਪਾਂ, ਸਟਰੈਂਥ ਵਧਾਉਣ ਲਈ ਸਾਡੀ ਇਹ ਤੇ ਮਿਹਨਤ ਬੜੀ ਹੋ ਜਾਂਦੀ ਆ। ਆਮ ਕੀ ਆ, ਲੇਜ਼ਰ ਕੱਟ ਤੇ ਕੱਟ ਕੇ ਇੱਕ ਬੈਂਡ ਇੱਥੇ ਮਾਰਾਂਗੇ, ਇੱਥੇ ਮਾਰਾਂਗੇ, ਪਾ ਕੇ ਵਿਚਾਲੇ ਬੁਸ਼, ਬੰਦਾ ਵਿਹਲਾ ਹੋ ਜਾਂਦਾ।
ਅੱਛਾ ਜੀ।
ਇਹ ਸਾਨੂੰ ਪ੍ਰੋਪਰ ਬੈਂਡਿੰਗ ਵੀ ਪ੍ਰੋਪਰ ਆ, ਫਿਰ ਆ ਨੋਜ਼ ਲਾਉਣੇ ਪੈਂਦੇ ਆ, ਪੂਰੀ ਫੈਬਰੀਕੇਟ ਕਰਨੀ ਪੈਂਦੀ ਹੈ ਜੀ।
ਜੀ।
ਫਿਰ ਵੈਲਡਿੰਗ ਦੇ ਵਿੱਚ ਡਿਸਟੋਰਸ਼ਨਸ ਆਉਂਦੀਆਂ, ਉਹ ਸਾਰਾ ਕੰਟਰੋਲ ਕਰਨਾ ਪੈਂਦਾ। ਇਹਦੇ ਹਰੇਕ ਚੀਜ਼ ਦੇ ਸਾਡੇ ਕੋਲੇ ਫਿਕਸਚਰ ਬਣੇ ਆ, ਉਹਨਾਂ ਚੀਜ਼ਾਂ ਸਾਰੀਆਂ ਚੀਜ਼ਾਂ ਸਾਡੀਆਂ ਇਹ ਬਣਦੀਆਂ ਨੇ।
ਫਿਰ ਕਿਤੇ ਜਾ ਕੇ ਇੱਕ ਪ੍ਰੋਡਕਟ ਆ ਜਿਹੜਾ ਉਹ ਲੱਗਦਾ, ਉਹ ਉਦੋਂ ਬਾਅਦ ਬਣ ਕੇ ਸੋਹਣਾ ਲੱਗ ਜੇ ਜਾਂ ਨਾ ਸੋਹਣਾ ਲੱਗ ਜੇ, ਉਹ ਦੇਖਣ ਵਾਲੇ ਦੀ ਅੱਖ ਤੇ ਆ, ਪਰ ਤੁਸੀਂ ਇਹਨੂੰ ਇੰਜੀਨੀਅਰਿੰਗ ਨਾਲ ਦੇਖਿਆ।
ਬਿਲਕੁਲ ਸਰ, ਮਿਹਨਤ ਤਾਂ ਦੇਖੋ ਭਾਲਦਾ ਜੀ, ਉਹ ਦੇਖਣ ਵਾਲੇ ਦੀ ਅੱਖ ਹੈ ਜੀ। ਅਸੀਂ ਮਿਹਨਤ ਨਾਲ ਕਰਨਾ ਜੀ, ਇੰਜੀਨੀਅਰਿੰਗ ਲਾ ਕੇ।
ਤੇ ਆ ਵੀ ਬਣਦੇ ਆ ਬਾਈ ਆਪਣੇ ਕੋਲੋਂ?
ਇਹ ਸਪਰੇਅ ਪੰਪ ਆ ਸਰ, ਅਸੀਂ ਇਹ ਵੀ ਰੈਗੂਲਰ ਤੋਂ ਹਟ ਕੇ ਬਣਿਆ ਹੋਇਆ।
ਹੂੰ
ਪੂਰੇ ਪੰਪ ਦੇ ਵਿੱਚ ਤੁਸੀਂ ਮੈਨੂੰ ਵੈਲਡਿੰਗ ਬੜੀ ਤੁਹਾਨੂੰ ਮਿਨੀਮਮ ਦਿਖੂਗੀ।
ਹੂੰ
ਇਹਦਾ ਜਿੰਨਾ ਸਟਰਕਚਰ ਆ ਸਾਰਾ, ਤੁਸੀਂ ਹੁਣ ਤੱਕ ਜਿੰਨੇ ਵੀ ਸਪਰੇਅ ਪੰਪ ਦੇਖੇ ਹੋਣਗੇ, ਸਾਰੇ ਬਣਾ ਕੇ ਰੰਗ ਮਾਰੇ ਹੁੰਦੇ ਆ।
ਜੀ, ਖੁੱਲਦਾ ਜੀ।
ਇਹਦਾ ਕੱਲਾ ਕੱਲਾ ਪਾਰਟ ਪਹਿਲਾਂ ਅਸੀਂ ਪਾਊਡਰ ਕੋਟ ਕੀਤਾ।
ਠੀਕ ਹੈ ਜੀ,
ਇਹਨੂੰ ਡਬਲ ਕਲਰ ਕੰਬੀਨੇਸ਼ਨ ਦੇ ਵਿੱਚ ਬਣਾਉਣ ਦਾ ਵੀ ਇਹੀ ਰੀਜ਼ਨ ਸੀ ਵੀ ਪਤਾ ਲੱਗੇ ਕਿ ਇਹ ਪੂਰੀ ਆਫਟਰ ਪੇਂਟ ਅਸੈਂਬਲੀ ਆ। ਆਹ ਦੇਖੋ, ਇਹਦਾ ਪਿਛਲਾ ਪਾਈਪ ਫਰੇਮ ਆ ਜਿਹੜਾ, ਇਹਦੀ ਸਾਰੀ ਬੋਲਟਿੰਗ ਆਪਾਂ ਇੱਧਰੋਂ ਕੀਤੀ ਆ।
ਠੀਕ ਹੈ ਜੀ ਜੀ ਜੀ।
ਨੀਚੇ ਵਾਲੇ ਫਰੇਮ ਦੀ ਬੋਲਟਿੰਗ ਨੀਚੋਂ ਹੋਈ ਹੋਈ ਆ। ਇਹਦਾ ਸਾਰਾ ਬ੍ਰਾਂਡਿੰਗ ਪਲੇਟ ਇਹ ਅਲੱਗ ਤੋਂ ਆ। ਆ ਇੱਥੋਂ ਜਿਹੜਾ ਹੈਗਾ ਫਰੇਮ ਨੂੰ ਅੱਗੇ ਪਿੱਛੇ ਮਾਊਂਟ ਕਰਨ ਲਈ ਇੱਧਰੋਂ ਬੋਲਟਿੰਗ ਕੀਤੀ ਆ। ਸਾਰਾ ਸਟਰਕਚਰ ਇਹਦਾ ਆਫਟਰ ਪੇਂਟ ਅਸੈਂਬਲੀ ਆ ਤੇ ਸਾਰਾ ਡਿਸਮੈਂਟਲ ਹੋ ਜਾਊਗਾ। ਕੱਲ ਨੂੰ ਜੇ ਆਪਾਂ ਇੱਕ ਟਰੱਕ 'ਚ ਮੰਨ ਲਓ 50 ਪੰਪ ਭੇਜਣੇ ਆ, ਤਾਂ ਇੱਕ ਫਿੱਟ ਕਰਕੇ ਭੇਜ ਦਈਏ ਸੈਂਪਲ ਤੌਰ ਤੇ, ਬਾਕੀ 50 ਦਾ ਮਾਲ ਲੱਦ ਦਈਏ, ਅੱਧੇ ਘੰਟੇ 'ਚ ਪੰਪ ਫਿੱਟ ਹੋ ਜਾਊਗਾ ਜੀ ਆਪਣਾ।
ਤੇ ਇਹਦੇ 'ਚ ਇਹ ਕੱਲਾ ਰੱਖ ਕੇ ਚਲਾਉਣ ਵਾਲਾ ਹੀ ਆ ਕਿ ਉਹ ਮਗਰ ਪਾ ਕੇ ਆਪਾਂ ਉਦਾਂ ਵੀ ਚਲਾ ਸਕਾਂਗੇ ਜਿਵੇਂ ਆਪਾਂ ਬੂਮਰ ਦੇ ਬਾਅਦ?
ਸਰ ਇਹਦੀ ਜਿਹੜੀ ਆ ਅਟੈਚਮੈਂਟ ਦਿੱਤੀ ਆਪਾਂ, ਬੋਲਟਿੰਗ ਕੀਤੀ ਆ, ਆ ਪਿੱਛੇ ਆ ਦੇਖੋ, ਆ ਦੋ ਬੋਲਟ ਲਾਏ ਆ।
ਜੀ ਜੀ
ਇਹਨਾਂ ਦੇ ਵਿੱਚ ਸਰ ਤੁਸੀਂ ਬੂਮ ਨੂੰ ਵੀ ਅਟੈਚ ਕਰ ਸਕਦੇ ਹੋ ਸੇਮ ਬੋਲਟਾਂ 'ਚ।
ਜੀ ਜੀ।
ਸੇਮ ਬੋਲਟਾਂ ਦੇ ਵਿੱਚ ਤੁਹਾਨੂੰ ਅਸੀਂ ਜਿਹੜੀ ਆਟੋਮੈਟਿਕ ਰੋਟੇਟਿੰਗ ਗਨ ਹੁੰਦੀ ਆ, ਉਹਦੀ ਵੀ ਅਸੀਂ ਫਰੇਮਿੰਗ ਦੇਵਾਂਗੇ, ਮਤਲਬ ਉਹ ਵੀ ਤੁਸੀਂ ਲਗਾ ਸਕਦੇ ਹੋ।
ਜੀ।
ਇਹਦੇ ਇਸੇ ਪੰਪ ਤੇ ਤਿੰਨੇ ਅਟੈਚਮੈਂਟ ਲਗਾ ਕੇ ਤੁਸੀਂ ਇਹਨੂੰ ਮਲਟੀਪਲ ਯੂਜ਼ ਕਰ ਸਕਦੇ ਹੋ।
ਜਿਵੇਂ ਮਤਲਬ ਜਿਹੜੀ ਆਏ ਆਏ ਆਪੇ ਆਪੇ ਛੜਕਦੀ ਜਾਂਦੀ ਹੁੰਦੀ ਆ ਟਰੈਕਟਰ ਦੇ ਮਗਰ, ਉਹਨੂੰ ਆਟੋ ਰੋਟੇਟਿੰਗ ਗਨ ਕਹਿੰਦੇ ਆ।
ਹਾਂਜੀ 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 ਹਾਂਜੀ, ਬਟਰਫਲਾਈ ਗਨ ਵੀ ਕਹਿ ਦਿੰਦੇ ਆ ਉਹਨੂੰ, ਆਟੋਮੈਟਿਕ ਗਨ ਵੀ ਕਹਿ ਦਿੰਦੇ ਆ, ਆਟੋ ਰੋਟੇਟਿੰਗ। ਹਾਂਜੀ, ਉਹ ਵੀ ਸਰ ਏਸੀ ਬੋਲਟਿੰਗ ਦੇ ਵਿੱਚ ਆਪਣੀ ਲੱਗ ਜੂਗੀ।
ਤੇ ਆਹ ਸੋਹਣਿਆ ਸੱਜਣਾ, ਇਹਦੇ ਵਿੱਚ ਆ ਮਧਾਣੀ ਜੀ ਕਾਹਤੋਂ ਲਾਤੀ ਆਹ?
ਇਹ ਬਾਈ ਜੀ ਇਹਦੇ ਦੋ ਕਾਰਨ ਨੇ।
ਹਾਂ
ਜਿਵੇਂ ਦੋ ਤਰ੍ਹਾਂ ਦੀ ਜਦੋਂ ਰੇਹ ਪਾਉਣੀ ਆ ਬੰਦਿਆਂ ਨੇ, ਮਿਕਸ ਕਰਨ ਦਾ ਜਿਹੜਾ ਰੌਲਾ ਉਹ ਖਤਮ ਹੋ ਗਿਆ।
ਹੂੰ।
ਗੱਟੇ ਸਿੱਟ ਦੋ ਪਹਿਲਾਂ, 15 ਕੁ ਮਿੰਟ ਚਲਾ ਦਿਓ, ਇਹਨੇ ਸਾਰਾ ਮਿਕਸ ਕਰ ਦੇਣਾ ਕੰਮ ਤੁਹਾਡਾ।
ਬਈ ਜਿਵੇਂ ਡਾਈ ਤੇ ਯੂਰੀਆ ਜਾਂ ਉਹ ਨੂਣ ਮਿਰਚ ਮਸਾਲਾ ਜਾਂ ਪਾਉਂਦੇ ਹੁੰਦੇ ਆਪਾਂ ਕਈ ਕੁਛ।
ਯੂਰੀਆ ਹਾਂ ਇਕੱਠਾ ਇਹ ਮਿਕਸ ਕਰ ਦੂਗਾ। ਦੂਜੀ ਗੱਲ, ਡਲੀ ਡੁਲੀ ਜੇ ਕੋਈ ਆ ਜਾਂਦੀ ਸੀਗੀ ਰੇਹ 'ਚ, ਤੁਹਾਨੂੰ ਪਤਾ ਬਣ ਜਾਂਦੀ ਆ, ਉਹਨੂੰ ਇਹਨੇ ਘੁਮਾ ਕੇ ਜਿਹੜਾ ਹੈਗਾ ਜਦੋਂ ਇਹਦੇ ਵਿੱਚ ਦੀ ਲੋਹੇ 'ਚੋਂ ਲੰਘਣਾ ਤਾਂ ਇਹਨੇ ਉਹਨੂੰ ਬ੍ਰੇਕ ਕਰਕੇ ਜਿਹੜਾ ਹੈਗਾ ਉਹ ਮਿਕਸ ਕਰ ਦੂਗਾ ਤੁਹਾਡਾ।
ਹੂੰ,
ਇਹਦੀ ਬ੍ਰੇਕਡਾਊਨ ਬਿਲਕੁਲ ਜ਼ੀਰੋ ਹੋ ਗਈ ਇਹ ਮਸ਼ੀਨ ਦੀ ਜੀ।
ਗੱਲ ਬਣ ਗਈ। ਠੀਕ ਹੈ ਜੀ। ਇਹ ਮਤਲਬ
ਬਾਕੀ ਇਹਦੀ ਹੌਪਰ ਜਿਹੜੀ ਹੈਗੀ ਅਸੀਂ ਦੋ ਤਰ੍ਹਾਂ ਦੀ ਬਣਾ ਰਹੇ ਹਾਂ, ਫਾਈਬਰ ਦੇ ਵਿੱਚ ਬਣੀ ਹੋਈ ਆ ਇੱਕ, ਇਹਦੇ ਵਿੱਚ ਅਸੀਂ ਸਟੇਨਲੈਸ ਸਟੀਲ ਦੀ ਬਣਾਉਣੇ ਆ।
ਜੀ ਸਟੀਲ ਦੀ ਬਣਾ ਦੇਣਾ।
ਮਤਲਬ ਉਹਦੇ ਵਿੱਚ ਕੀ ਆ, ਮਟੀਰੀਅਲ ਦੀ ਲਾਈਫ ਟਾਈਮ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਵੱਧ ਗਈ। ਇਹ ਮਤਲਬ ਵੀਅਰ ਐਂਡ ਟੀਅਰ ਇਹਦੀ ਜ਼ੀਰੋ ਹੋ ਗਈ ਇਹ ਮਸ਼ੀਨ ਦੀ।
ਠੀਕ ਆ।
ਆਮ ਪਹਿਲਾਂ ਲੋਹੇ 'ਚ ਬਣਦੀ ਸੀ, ਉਹ ਟੀਪਾਂ ਗਲ ਜਾਂਦੀਆਂ ਸੀ, ਫੇਰ ਉਹਨੂੰ ਬਦਲਦੇ, ਫਿਰ ਉਹ ਪੱਚ ਲਾਉਂਦੇ, ਫਿਰ ਉਹ ਸਾਰੀ ਚੀਜ਼ ਖਤਮ ਹੋ ਗਈ ਜੀ।
ਤੇ ਆਪਾਂ ਆਪਣੇ ਇੰਪਲੀਮੈਂਟਾਂ ਦੀ ਟੈਸਟਿੰਗ ਕਰੀਏ ਥੋੜੀ ਜੀ।
ਹਾਂਜੀ, ਬਿਲਕੁਲ ਕਰਾਂਗੇ ਜੀ, ਬਿਲਕੁਲ ਮੰਗਾਵਾਂਗੇ ਸਰ।
ਮੰਗਾਉਂਗੇ ਟਰੈਕਟਰ ਕੋਈ ਕਰੜਾ ਜਿਹਾ ਪਾ ਕੇ ਛੱਡ ਗਏ ਕਰਨੇ, ਥੋੜੀ ਜਿਹੀ ਆਪਾਂ ਫੀਲਡ ਦੇ ਵਿੱਚ ਵੀਡੀਓ ਬਣਾਵਾਂਗੇ, ਚੰਗਾ ਮਾੜਾ ਜੋ ਰਿਵਿਊ ਹੋਇਆ ਫੀਲਡ ਦੇ ਵਿੱਚ ਜ਼ਰੂਰ ਦੇਵਾਂਗੇ।
ਹਾਂਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਜੋ ਚੱਲਦੇ ਹਾਂ। ਇੱਥੇ ਲਿਆਓ, ਇੱਥੇ ਇੱਥੇ ਕਰਨਾ ਪਤਾ ਵੀ ਲੱਗੇ, ਪ੍ਰਾਹੁਣਾ ਵੀ ਪਤਾ ਚੈੱਕ ਕਰਕੇ ਵਿੱਚ ਟਰੈਕਟਰ ਦੇ ਵੀ, ਹੈਂ, ਉਹਦਾ ਵੀ ਪਤਾ ਲੱਗੇ ਵੀ ਸਰਵਾਲੇ 'ਚ ਕਿੰਨਾ ਜ਼ੋਰ ਆ ਤੇ ਪ੍ਰਾਹੁਣੇ 'ਚ ਕਿੰਨਾ ਜ਼ੋਰ ਆ। ਹੈਂ, ਇੱਥੇ ਲੋਟ ਆਊ, ਇੱਥੇ ਹੁਣ ਜਾਊ ਥੱਲੇ ਬੈਠੂ, ਤੈਅ ਲੱਗੂਗੀ ਜਾਵਾਂ। ਇੱਥੇ ਲਾ, ਬੰਦਾ ਵੀ ਉਹ ਸੱਦ ਲਿਆ, ਮਾਰ ਹੁਣ
ਬੰਦਾ ਵੀ ਉਹ ਆ ਗਿਆ ਜੀ।
ਮਾਰ। ਨਹੀਂ ਭਾਈ ਤੂੰ ਬੈਠ, ਤੂੰ ਚਲਾ। ਆ ਸੇ ਕਰਨੇ ਡਰਾਈਵਰ ਵੀ ਕਲੜਾ ਛੱਡਤਾ। ਆ ਜਾ।
ਨਾ ਨਾ, ਬਸ ਹੁਣ ਤਾਂ ਸਰ ਜੀ।
ਆ ਸੇ ਜਿਹੜਾ ਮਾਰ ਬੰਦਾ ਪਾ ਲੇ ਨਾ ਸਾਰੇ ਗੇਰ ਗੂਰ। ਚੱਲ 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 ਚੱਲ, ਹੁਣ ਲੱਗੂ ਮੂਹਰੋਂ ਦੇਖੀ, ਹੁਣ ਹੁਣ ਬਹਿੰਦਾ ਥੱਲੇ। ਆ ਦੇਖ, ਹੁਣ ਡੱਬੀਆਂ 'ਚ ਪਾ ਪਾ ਕੇ ਬੱਸਾਂ 'ਚ ਵੇਚੀ ਚੱਲ ਸੁਰਮਾ। ਹੈਂ, ਹੁਣ ਵੇਚੀ ਚੱਲ ਸੁਰਮਾ ਲੈ, ਹੁਣ ਡੱਬੀਆਂ 'ਚ ਪਾ ਪਾ ਕੇ ਸੁਰਮਾ ਵੇਚਣ ਵਾਲਾ ਕੇਸ ਆ। ਹੈਂ, ਹੁਣ ਗੱਲ ਬਣਦੀ ਆ ਬਈ ਜੌਂਡੀਅਰ ਜੇ 'ਚ ਵੀ ਕਰਨਾ ਜਾਨ ਬਾਹਲੀ ਆ। ਹੈਂ, ਬਾਹਲੀ ਜਾਨ ਆ। ਦੇਖ ਤਾਂ ਹੀ ਕਰਨੇ, ਦੇਖ ਲੈ ਲੈ ਪੈਂਕੇ ਯਾਰ ਗੰਗੂ ਪੱਟ ਬਣ ਜਾਣਗੇ ਜਿਹੜੇ ਬੰਦੇ ਨੇ ਦੋ ਗੇੜੇ ਮਗਰ ਦੇ ਤੇ। ਦੇਖ ਵਿੱਚ ਬਹਿੰਦਾ ਪੈਰ। ਹੈਂ, ਮਲਾ ਬਾਹਲਾ ਡੂੰਘਾ ਲੱਗਦਾ ਪੁੱਤ ਦਾ। ਹੈਂ, ਆ ਦੇਖ ਤਾਂ ਸੁੱਕਾ ਵਾਹਣ ਆ, ਗਿੱਲ ਕੱਢਤੀ ਯਾਰਾ। ਇਹ ਬਣਾਉਂਦਾ ਗੱਲ ਹੁਣ ਸੂਤ ਆ। ਆ ਡਲਿਆਂ ਜਾਂ ਤੋਂ ਦੀ ਨਿਗਾਹ, ਡਲਿਆਂ ਜਾਂ ਤੋਂ ਦੀ ਆ, ਡਲਿਆਂ ਜਾਂ ਤੇ ਪੈਣਗੇ ਜੜਾਕੇ ਜੇ। ਓਏ ਕਰਨੇ ਉਹ ਬਾਜ ਹੈ ਨਹੀਂ ਜਮਾਂ ਹੀ ਰੂਟਾਵੇਟਰ ਦੀ, ਕੋਈ ਆਵਾਜ਼ ਨਹੀਂ, ਕੋਈ ਸਾਊਂਡ ਨਹੀਂ, ਕੋਈ ਵੀ ਸਾਊਂਡ ਨਹੀਂ ਰੂਟਾਵੇਟਰ ਦੀ, ਕੋਈ ਵੀ ਪਤਾ ਨਹੀਂ ਲੱਗਦਾ। ਮੈਂ ਨਾ ਰੂਟਾਵੇਟਰ ਦੇ ਕੋਲੇ ਜਾਣਾ, ਤੁਹਾਨੂੰ ਕੋਈ ਵੀ ਸਾਊਂਡ, ਸਿਰਫ ਉਹਦੇ ਪੱਤੀਆਂ ਦੇ ਵੱਜਣ ਦੀ ਸਾਊਂਡ ਸੁਣੂਗੀ, ਤੁਹਾਨੂੰ ਕੋਈ ਸਾਊਂਡ ਹੀ ਨਹੀਂ ਸੁਣਦੀ। ਇਹ ਹੈਰਾਨੀ ਵਾਲੀ ਗੱਲ ਆ, ਸ਼ਾਫਟ ਦੇ ਸਿਰਫ ਘੁੰਮਣ ਦੀ ਸਾਊਂਡ ਆ। ਹਾਂ ਚਲੋ ਬਾਈ।